Nusrat jahan ਨੇ ਸਿਲਕ ਦੀ ਸਾੜੀ ਪਾ ਕੇ ਆਪਣੀ ਦੇਸੀ ਲੁੱਕ ਨਾਲ ਤਬਾਹੀ ਮਚਾਈ ਹੋਈ ਹੈ। ਗ੍ਰੇ ਬਾਰਡਰ ਅਤੇ ਨੀਲੇ ਰੰਗ ਦੀ ਸਿਲਕ ਸਾੜੀ ਦੇ ਰਾਇਲ ਲੁੱਕ 'ਚ Nusrat jahan ਦੇਸੀ ਔਰਤ ਦੀ ਖੂਬਸੂਰਤੀ ਬਿਆਨ ਕਰ ਰਹੀ ਹੈ। ਸੁਨਹਿਰੀ ਗਹਿਣਿਆਂ ਜਿਵੇਂ ਕੰਨਾਂ ਦੀਆਂ ਵਾਲੀਆਂ, ਗਲੇ ਵਿੱਚ ਕੀਮਤੀ ਹਾਰ ਅਤੇ ਮੋਟੇ ਕੰਗਣ ਉਸ ਦੀ ਲੁੱਕ ਨੂੰ ਹੋਰ ਵੀ ਆਕਰਸ਼ਿਤ ਬਣਾ ਰਹੇ ਨੇ। Nusrat ਹਰੇ ਰੰਗ ਦੀ ਪਾਰਦਰਸ਼ੀ ਸਾੜੀ ਵਿੱਚ ਖੁੱਲ੍ਹੇ ਵਾਲਾਂ ਦੇ ਸਟਾਈਲ ਵਿੱਚ ਬਹੁਤ ਹੀ ਪਿਆਰੀ ਲੱਗ ਰਹੀ ਹੈ। ਸ਼ਾਇਦ ਹੀ ਕੋਈ Nusrat ਦੀ ਇਸ ਤਰ੍ਹਾਂ ਹੱਸਦੀ ਮੁਸਕਾਨ ਨੂੰ ਨਜ਼ਰਅੰਦਾਜ਼ ਕਰ ਸਕਦਾ ਹੈ। ਹਾਲਾਂਕਿ Nusrat ਨੂੰ ਹਰ ਤਰ੍ਹਾਂ ਦੇ ਪਹਿਰਾਵੇ ਸੂਟ ਕਰਦੇ ਨੇ, ਪਰ ਉਹ ਸਾੜੀ ਵਿੱਚ ਤਬਾਹੀ ਮਚਾ ਦਿੰਦੀ ਹੈ। ਲੋਕ ਲਵ ਐਕਸਪ੍ਰੈਸ ਦੀ ਮਸ਼ਹੂਰ ਅਦਾਕਾਰਾ ਨੂੰ ਅਦਾਕਾਰੀ ਅਤੇ ਰਾਜਨੀਤੀ ਤੋਂ ਵੱਧ ਉਸ ਦੀ ਸੁੰਦਰਤਾ ਲਈ ਪਸੰਦ ਕਰਦੇ ਨੇ। ਅਭਿਨੇਤਰੀ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਕਈ ਵਾਰ ਟਰੋਲ ਵੀ ਹੋਈ ਹੈ, ਪਰ ਆਪਣੇ ਖੂਬਸੂਰਤ ਚਿਹਰੇ ਤੋਂ ਕਾਫੀ ਤਾਰੀਫ ਵੀ ਮਿਲਦੀ ਰਹੀ ਹੈ। ਜੇਕਰ ਅਦਾਕਾਰਾ ਦੇ ਫਿਲਮੀ ਕਰੀਅਰ ਦੀ ਗੱਲ ਕਰੀਏ ਤਾਂ ਉਹ ਆਖਰੀ ਵਾਰ ਬੰਗਾਲੀ ਫਿਲਮ ਸਵਾਸਤਿਕ ਸੰਕੇਤ ਵਿੱਚ ਨਜ਼ਰ ਆਈ ਸੀ। ਫਿਲਹਾਲ ਉਸ ਦੇ ਕੋਲ ਦੋ ਪ੍ਰੋਜੈਕਟ ਨੇ। ਉਹ ਮਮਤਾ ਬੈਨਰਜੀ ਦੇ ਨਾਲ ਸਿਆਸੀ ਗਤੀਵਿਧੀਆਂ ਵਿੱਚ ਵੀ ਨਜ਼ਰ ਆਉਂਦੀ ਰਹਿੰਦੀ ਹੈ। ਇਸ ਖਬਰ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ? ਸਾਡੇ ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਜਾਣਨ ਲਈ ਦੇਖਦੇ ਰਹੋ TVS Films YouTube channel.